ਮਾਨ ਸਰਕਾਰ ਮੁਰਦਾਬਾਦ। ਗੰਦਾ ਪਾਣੀ ਦੇਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗੰਦਾ ਪਾਣੀ ਦੇਣ ਵਾਲੀ ਸਰਕਾਰ ਮੁਰਦਾਬਾਦ। ਬੱਚੇ ਬਿਮਾਰ ਕਰਨ ਵਾਲੀ ਸਰਕਾਰ ਮੁਰਦਾਬਾਦ।
ਇਹ ਹੁਣ ਜਿਹੜੇ ਬਿਮਾਰ
ਇਹ ਨੰਬਰ ਮੈਨੂੰ ਦਿੱਤਾ ਹੀ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਹੈਗੀ
ਕੋਈ ਗੱਲਬਾਤ ਨਹੀਂ ਕਰਦਾ ਮਸਲਾ ਕੋਈ ਹੱਲ ਨਹੀਂ ਕਰਦਾ। ਆ ਜਾਂਦੇ ਆ
ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ। ਮੈਂ ਗਿਆ ਤੇ
ਬੂਥਾ ਚੱਕ ਕੇ ਬੂਥਾ ਚੱਕ ਕੇ
ਪਾਣੀ ਦੇਣੀ ਸਰਕਾਰ
ਜੀ ਵੈਦ ਜਸਬੀਰ ਸਿੰਘ।
ਕੀ ਮਸਲਾ ਤੁਹਾਡਾ ਜੀ ਇੱਥੇ?
ਮਸਲਾ ਸਾਡਾ ਹੈ ਜੀ, ਸਾਡੇ ਸ਼ਹਿਰ ਦੇ ਕਈ ਮਹੱਲਿਆਂ ਰਾਈ ਬਸਤੀ, ਸ਼ਹੀਦ ਭਗਤ ਸਿੰਘ ਨਗਰ, ਦਸ਼ਮੇਸ਼ ਨਗਰ, ਹੋਰ ਵੀ ਕਈ ਨਗਰਾਂ ਦੇ ਵਿੱਚ ਪਾਣੀ ਦੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ।
ਹੈਗਾ ਪਾਣੀ ਯਾਰ।
ਪਾਣੀ ਗੰਦਾ ਆ ਰਿਹਾ ਹੈ ਔਰ ਸਾਡੇ ਮਹੱਲਿਆਂ ਦੇ ਬੱਚੇ ਬਜ਼ੁਰਗ ਔਰ ਨੌਜਵਾਨ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਨੇ ਕਾਰਨ ਕੀ ਹੈ ਕਾਰਨ ਇਸ ਪਾਣੀ ਦਾ ਹੈ। ਅਸੀਂ ਅਫਸਰ ਅਧਿਕਾਰੀਆਂ ਕੋਲ ਗਏ ਆ, ਪਾਣੀ ਮਹਿਕਮੇ ਵਾਲਿਆਂ ਕੋਲ, ਸਾਨੂੰ ਉਹਨਾਂ ਦੇ ਅਫਸਰਾਂ ਨੰਬਰ ਦਿੱਤਾ ਜੀ ਸੁਰਿੰਦਰ ਹੋਣਾ ਦਾ। ਸਾਡੀ ਸੁਰਿੰਦਰ ਹੋਣਾ ਨੇ ਕੋਈ ਸਾਡਾ ਫੋਨ ਨਹੀਂ ਚੁੱਕਿਆ ਜੀ। ਦੋਨਾਂ ਮਹੱਲਿਆਂ ਦੇ ਵਿੱਚੋਂ ਕਈ ਵਾਰੀ ਫੋਨ ਲਾ ਚੁੱਕੇ ਆ, ਫੋਨ ਬੰਦ ਆ ਰਿਹਾ ਹੈ। ਅਸੀਂ ਸਾਰੇ ਪ੍ਰਸ਼ਾਸਨ ਨੂੰ, ਸਾਰੀ ਸਰਕਾਰ ਨੂੰ ਬੇਨਤੀ ਕਰਨੇ ਆ ਕਿ ਪਹਿਲਾਂ ਸਾਨੂੰ ਪਾਣੀ ਸਾਫ਼ ਸੁਥਰਾ ਦਿੱਤਾ ਜਾਵੇ, ਬਾਕੀ ਮਸਲੇ ਬਾਅਦ ਦੀਆਂ ਗੱਲਾਂ ਨੇ ਜੀ।
ਕਦੋਂ, ਕਿੰਨੇ ਦਿਨਾਂ ਤੋਂ ਆ ਰਿਹਾ ਇਹ
ਇਹ ਜੀ ਤਿੰਨ ਚਾਰ ਦਿਨ ਦਾ ਮਸਲਾ ਆ ਰਿਹਾ ਜੀ, ਜਦੋਂ ਮੀਂਹ ਤੋਂ ਪਹਿਲਾਂ ਦਾ ਮਸਲਾ ਆ ਰਿਹਾ ਜੀ। ਇਹ ਪਾਣੀ ਬਹੁਤ ਜ਼ਿਆਦਾ ਖਰਾਬ ਆ ਰਿਹਾ ਹੈ।
ਹੁਣ ਜੇ ਮੰਨ ਲਓ ਸਮੱਸਿਆ ਦਾ ਹੱਲ ਨਹੀਂ ਹੁੰਦਾ, ਕੀ ਐਕਸ਼ਨ ਹੋਊ ਤੁਹਾਡਾ?
ਅਸੀਂ ਧਰਨਾ ਲਾਵਾਂਗੇ ਜੀ, ਅਸੀਂ ਧਰਨਾ ਲਾਵਾਂਗੇ ਅਸੀਂ ਹਾਂਜੀ, ਆ ਵੇਖੋ ਜੀ ਸੁਰਿੰਦਰ ਅਫਸਰ ਜੀ ਇਹਨਾਂ ਦਾ, ਅਸੀਂ ਇਹਨਾਂ ਨਾਲ ਗੱਲ ਕੀਤੀ, ਸਾਡਾ ਫੋਨ ਨਹੀਂ ਚੁੱਕ ਰਹੇ।
ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਜੀ
ਅੱਛਾ
ਅਸੀਂ ਵੱਡਾ ਇਕੱਠ ਕਰਾਂਗੇ, ਧਰਨੇ ਲਾਵਾਂਗੇ ਔਰ ਦੱਸਾਂਗੇ ਵੀ ਜਿਹੜੇ ਇਹਨਾਂ ਦੇ ਕੰਨ ਬੋਲੇ ਨੇ, ਕੰਨ ਖੋਲਾਂਗੇ।
ਪਾ- ਪਾਣੀ ਨੂੰ ਲੈ ਕੇ ਕੋਈ ਬਿਮਾਰ ਵੀ ਹੋਇਆ ਜੀ?
ਕਿਉਂ? ਹਾਂਜੀ, ਕਈ ਹੋਏ ਨੇ ਜੀ। ਮੇਰੇ ਘਰ ਦੇ ਖੁਦ, ਮੇਰੇ ਘਰ ਦੇ ਬਿਮਾਰ ਹੋਏ ਨੇ ਜੀ। ਦੂਰ ਦੂਰ ਹਾਂਜੀ ਸੀਵਰ ਦਾ ਸੀਵਰ ਦਾ ਗੰਦਾ ਮੁਸ਼ਕਲ ਪਾਣੀ ਆ ਰਿਹਾ ਜੀ।
ਸਿਵਰੇਜ ਦਾ ਮਿਕਸ ਪਾਣੀ ਆ ਰਿਹਾ ਜੀ?
ਸੀਵਰ ਸਾਫ਼ ਕਰਨ ਵਾਲੇ ਹੋਏ ਆ।
ਕੀ ਮੰਗ ਕਰਦੇ ਹੋ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਜੀ ਵੀ ਸਾਡੇ ਮਹੱਲੇ ਨੂੰ, ਇਕੱਲੇ ਇਸ ਮਹੱਲੇ ਨੂੰ ਨਹੀਂ, ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ ਪਾਣੀ ਦਿੱਤਾ ਜਾਵੇ। ਇਸ ਪਾਣੀ ਦੀ ਕਾਰਨ ਸਾਡੇ ਇੱਕ ਬੱਚੇ ਦੀ ਪੀਲੀਏ ਕਾਰਨ ਮੌਤ ਵੀ ਹੋ ਚੁੱਕੀ ਹੈ, ਨੌਜਵਾਨ ਲੜਕੇ ਦੀ। ਤੇ ਅਸੀਂ ਹੱਥ ਜੋੜ ਕੇ ਬੇਨਤੀ ਵੀ ਕਰਨੇ ਆ ਤੇ ਸਾਰੀ ਸੰਘ ਸਖਤਾਈ ਦਾ ਵੀ ਕਹਿ ਰਹੀ ਹੈ ਅਫਸਰਾਂ ਨੂੰ, ਅਧਿਕਾਰੀਆਂ ਨੂੰ ਕਿ ਭਾਈ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਨਹੀਂ ਤੇ ਅਸੀਂ ਬਹੁਤ ਵੱਡੀ ਪੱਧਰ ਤੇ ਧਰਨੇ ਲਾਵਾਂਗੇ, ਨਾਰੇ ਲਾਵਾਂਗੇ, ਇਕੱਠ ਕਰਾਂਗੇ।
ਬਸ ਠੀਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ
ਕੀ ਸਮੱਸਿਆ ਜੀ?
ਸਮੱਸਿਆ ਪਾਣੀ ਦੀ। ਜਿੰਨੀਆਂ ਸਮੱਸਿਆ ਸਾਨੂੰ ਹੋਰ ਕੋਈ ਸਮੱਸਿਆ ਨਹੀਂ, ਸਮੱਸਿਆ ਇਕੱਲੀ ਪਾਣੀ ਦੀ ਹੈ। ਮੇਰੇ ਇਕੱਲੇ ਮੈਂ ਕਿਹਾ 28 ਨੰਬਰ ਵਾਰਡ ਦਾ ਮੇਰੇ ਦਾ ਪਾਣੀ ਖਰਾਬ ਏ, ਵਾਰਡਾਂ ਦਾ ਸਾਰਿਆਂ ਦਾ ਪਾਣੀ ਖਰਾਬ ਹੈਗਾ। ਜਿਹੜਾ 28 ਨੰਬਰ ਵਾਰਡ ਦਾ ਪਾਣੀ ਹੈ ਨਾ, ਐਡਾ ਗੰਦਲਾ ਤੇ ਐਡਾ ਭੈੜਾ ਆ ਰਿਹਾ ਹੈ। ਤੁਸੀਂ ਕਹਿੰਦੇ ਬੱਚੇ ਦੀ ਗੱਲ, ਮੇਰੇ ਪੇਟ 'ਚ ਆਪ ਇਸ ਟਾਈਮ ਦਰਦ ਹੋ ਰਹੀ।
ਮੇਰਾ ਵੀ ਦਿਲ ਕਰਦਾ ਮੈਂ ਡਾਕਟਰ ਕੋਲ ਜਾਵਾਂ। ਜੇ ਪਾਣੀ ਠੀਕ ਹੋਵੇਗਾ ਮੈਨੂੰ ਡਾਕਟਰ ਕੋਲ ਜਾਣ ਦੀ ਲੋੜ ਹੀ ਨਹੀਂ ਹੈਗੀ।
ਨਹੀਂ, ਇੱਕ ਪਾਸੋਂ ਤਾਂ ਵਾਅਦੇ ਕੀਤੇ ਜਾ ਰਹੇ ਆ ਵੀ ਸਹੂਲਤਾਂ ਦਿੱਤੇ ਜਾ ਰਹੀਆਂ, ਦੂਜੇ ਪਾਸੋਂ ਪਾਣੀ ਨੂੰ ਲੈ ਕੇ ਬਿਮਾਰੀਆਂ ਫੈਲ ਰਹੀਆਂ।
ਉਹ ਸਾਡੇ ਸਾਡੇ ਕੋਲ ਸਹੂਲਤਾਂ ਦਿੱਤੀਆਂ ਥੋੜਾ ਜਿਹੜੀਆਂ ਸਾਡੇ ਕੋਲ ਸਹੂਲਤਾਂ ਖੋਹੀਆਂ ਜਾ ਰਹੀਆਂ ਨੇ, ਦਿੱਤੀਆਂ ਕਿੱਥੇ ਗਈਆਂ ਨੇ?
ਜਿਹੜੀ ਸਮੱਸਿਆ ਜੀ ਕਿੰਨੇ ਦਿਨ ਤੋਂ ਹੈ
ਕਹਿੰਦੇ 4-5 ਦਿਨ ਦੀ ਸਮੱਸਿਆ ਹੈਗੀ। ਉਹ ਤੋਂ ਪਹਿਲਾਂ ਵੀ 6 ਮਹੀਨੇ ਰਹੀ ਏ, ਉਦੋਂ ਵੀ ਪੈਪਾਂ ਪਾਈਆਂ, ਗੰਦਾ ਪਾਣੀ ਆ ਰਿਹਾ ਸੀ ਤਦ ਅਸੀਂ ਪ੍ਰਸ਼ਾਸਨ ਕਰੋ ਸੋਹਣਾ ਕਿਹੜਾ ਪਾਣੀ ਦੇ ਲਿਆ ਕੇ ਦੋ, ਸਾਡੇ ਬੱਚੇ ਬਚਣ, ਸਾਫ ਪਾਣੀ ਦੇਣ, ਹੋਰ ਸਾਡੀ ਕਿਹੜੀ ਮੰਗ
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਅਗਲਾ ਐਕਸ਼ਨ ਤੁਹਾਡਾ ਕੀ ਹੋਊ ਜੇ ਇਹ ਸਮੱਸਿਆ ਦਾ ਜਲਦੀ ਸਮਾਧਾਨ ਨਾ ਹੋਇਆ?
ਅਸੀਂ ਏਡਾ ਧਰਨਾ ਲਾਵਾਂਗੇ ਇੱਥੇ ਤੇ ਬਰਨਾਲੇ 'ਚ ਆਵਾਜ਼ ਉੱਠੇਗੀ ਜਿਹੜੀ ਸਾਡੀ ਬਰਾਦਰੀ ਉਹ ਸਾਰੇ ਪੰਜਾਬ 'ਚ ਆਵਾਜ਼ ਉਠਾ ਦਾਂਗੇ ਫਿਰ ਜਿੰਦਾਬਾਦ ਤੇ ਮੁਰਦਾਬਾਦ ਮੁਰਦਾਬਾਦ ਤੇ ਜਿੰਦਾਬਾਦ।
ਠੀਕ
ਜਿਵੇਂ ਕੀੜੇ ਅੰਦਰ ਦੇ ਤੜਫਦੇ ਨੇ ਰਾਤ ਨੂੰ, ਤੇ ਅਸੀਂ ਤੜਫੀ ਚੱਲਾਂਗੇ।
ਠੀਕ।